ਚੰਗੀ ਸੰਭੀ ਬਲੀ ਹੈ। 16 ਤੋਂ 17 ਲੀਟਰ ਦੁੱਧ ਇਹ ਦੇ ਦੂਗੀ, ਬਾਕੀ ਸੇਵਾ ਤੇ ਹੁੰਦਾ। ਤੇ ਬਾਕੀ ਠੰਡੀ ਸੀਲ ਹੈ, ਤੁਹਾਨੂੰ ਦਿਸਦੀ ਹੋਣੀ ਹੈ। ਬਾਈ ਹੱਥ ਮਾਰੀ ਜਾਂਦਾ ਹਨਾ, ਪਲੋਸੀ ਜਾਂਦਾ ਤੇ ਪੂਛ ਚੱਕ ਕੇ ਖੜ ਗਈ ਇਹ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਹ ਸੂਈ ਹੈ, 14 ਤੋਂ 15 ਦਿਨ ਇਹਨੂੰ ਸੂਈ ਨੂੰ ਹੋ ਗਏ ਤੇ 14 ਤੋਂ ਬਾਹਰ ਬਾਹਰ ਦੁੱਧ ਤਿਆਰ ਹੈਗਾ। ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਮੱਝ ਚੰਗੀ ਆ, ਸਾਫ ਸੁਥਰੀ ਆ, ਸਿੰਗਾਂ ਦੀ ਕੁੰਡੀ ਆ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ ਤੇ ਪਰ ਗ੍ਰੇਡਡ ਦੇ ਵਿੱਚ ਪੈਂਦੀ ਹੈਗੀ। ਚੰਗੀ ਸੰਭੀ ਬਲੀ ਹੈ ਤੇ ਮਗਰ ਇਹਦੇ ਕੱਟਾ ਇੱਧਰ ਬੈਠਾ, ਤੁਸੀਂ ਦੇਖ ਸਕਦੇ ਹੋ, ਇਹ ਕੱਟਾ। 16 ਤੋਂ 17 ਲੀਟਰ ਦੁੱਧ ਇਹ ਦੇ ਦੂਗੀ, ਬਾਕੀ ਸੇਵਾ ਤੇ ਹੁੰਦਾ। ਤੇ ਬਾਕੀ ਠੰਡੀ ਸੀਲ ਹੈ, ਤੁਹਾਨੂੰ ਦਿਸਦੀ ਹੋਣੀ ਹੈ। ਬਾਈ ਹੱਥ ਮਾਰੀ ਜਾਂਦਾ ਹਨਾ, ਪਲੋਸੀ ਜਾਂਦਾ ਤੇ ਪੂਛ ਚੱਕ ਕੇ ਖੜ ਗਈ ਇਹ। ਬਾਕੀ ਤੁਹਾਨੂੰ ਆਪਾਂ ਅਡਰ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਇੱਕ ਪਾਸੇ ਤੋਂ ਥੋੜ੍ਹੀ ਸਾਈਡ ਰੱਖਦੀ ਹੈ, ਕੋਈ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਫਰਕ ਆ, ਪਰ ਪਸਮਾ ਦੇ ਵਿੱਚ ਚਾਰੇ ਇੱਕੋ ਜਿਹੇ ਆਉਂਦੇ ਆ ਥਣ ਤੇ ਬਾਕੀ ਦੁੱਧ ਵੀ ਪੂਰਾ ਹੈਗਾ। ਵੈਸੇ ਦੇਖਣ ਨੂੰ ਥੋੜ੍ਹਾ ਜਿਹਾ ਫਰਕ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ ਗਾ। ਤੇ ਬਾਕੀ ਤੁਸੀਂ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਹੈ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਥਣਾਂ ਦੇ ਵਿੱਚ ਸਪੇਸ ਬਹੁਤ ਹੈਗੀ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਬਾਈ ਘਰੇ ਹੈ ਨਹੀਂ ਗੇ, ਨਹੀਂ ਤੁਹਾਨੂੰ ਪ੍ਰੋਪਰ ਡਿਟੇਲ ਆਪਾਂ ਲੈ ਕੇ ਦੇ ਦੇਣੀ ਸੀ ਬਾਈ ਤੋਂ। ਤੇ ਇਸ ਲਈ ਆਪਾਂ ਹੀ ਜਿੰਨੀ ਕੁ ਡਿਟੇਲ ਦੱਸੀ ਆ ਤੇ ਉਹ ਡਿਟੇਲ ਤੁਹਾਨੂੰ ਆਪਾਂ ਹੀ ਦੱਸ ਰਹੇ ਹਾਂਗੇ। ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਤਸੱਲੀ ਅੱਗੇ ਤੁਸੀਂ ਕਰਨੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਕਾੜ ਬਾਈ ਕਹਿੰਦਾ ਵੀ ਇਹ ਤਾਂ ਚੱਲੀ ਜਾਂਦਾ ਹੈਗਾ ਤੇ 2-3 ਕਿਲੋ ਦੁੱਧ ਹੋਰ ਵੱਧ ਸਕਦੀ ਹੈ ਇਹ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਢਾਂਚਾ ਚੰਗਾ ਹੈਗਾ। ਹੋਰ ਲਾਇਆ ਥੋੜ੍ਹਾ ਜਿਹਾ ਗਾਂਹ ਨੂੰ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਬੰਦ ਹਵਾਨੇ ਦੇ ਵਿੱਚ ਆ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਬਾਕੀ ਬਾਡੀ ਬਣਤਰ ਦੀ ਚੰਗੀ ਆ। ਲੈ ਜਾ ਮੋੜ ਕੇ। ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ, ਚੰਗੀ ਸੰਭੀ ਬਲੀ ਹੈ।
ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਉਹ ਫੋਨ ਦੇ ਉੱਤੇ ਬਾਈ ਕਰਨਗੇ। ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ, ਰੇਟ ਕਨਫਰਮ ਕਰ ਸਕਦੇ ਹੋ। ਬਾਕੀ ਇੱਥੇ ਆ ਕੇ ਤੁਸੀਂ ਆਪਦੀ ਫੁੱਲ ਤਸੱਲੀ ਕਰ ਲਿਓ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਧੰਨਵਾਦ।